ਵੀ ਦੁਆਵਾਂ ਦਿੰਦੀ ਭਾਈ ਨੂੰ ਫਿਰ?
ਹਾਂਜੀ ਹਾਂਜੀ, ਜ਼ਰੂਰ ਜੀ। ਮੇਰਾ ਭਰਾ ਤਾਂ ਹੀਰਾ ਆ, ਉਹਦੀ ਤਾਂ ਇੰਨੀ ਰੌਸ਼ਨੀ ਆ ਕਿ ਲੋਕ ਬਹੁਤ ਖੁਸ਼ ਹੁੰਦੇ ਉਹਨੂੰ ਦੇਖ ਕੇ।
ਅੱਛਾ, ਅੱਗੇ ਜਦੋਂ ਪਿਛਲੀ ਵਾਰੀ ਇਲੈਕਸ਼ਨ ਹੋਏ ਸੀ, MLA ਬਣੇ ਸੀ, ਉਸ ਵੇਲੇ ਵੀ ਭੈਣ ਨੇ ਬੜੀਆਂ ਦੁਆਵਾਂ ਕਿ ਭੈਣ ਦਾ ਭਰਾ ਨਾਲ ਪਿਆਰ ਹੀ ਇੱਕ ਵੱਖਰੀ ਕਿਸਮ ਦਾ ਹੁੰਦਾ ਹੈ ਨਾ, ਉਹ ਬਿਆਨ ਨਹੀਂ ਕਰ ਸਕਦੇ ਅਸੀਂ ਸ਼ਬਦਾਂ ਦੇ ਵਿੱਚ, ਉਹ ਮਹਿਸੂਸ ਜ਼ਰੂਰ ਕਰ ਸਕਦੇ ਹਾਂ।
ਬਿਲਕੁਲ ਜੀ, ਮੈਂ ਬਹੁਤ ਪਿਆਰ ਕਰਦੀ ਹਾਂ ਆਪਣੇ ਭਰਾਵਾਂ ਨੂੰ। ਹਾਂਜੀ।
ਅੱਛਾ, ਭੈਣ ਭਾਵੁਕ ਕਿਉਂ ਇਸ ਖੁਸ਼ੀ ਦੇ ਪਲ 'ਚ ਹੋ ਗਈ?
ਨਹੀਂ, ਖੁਸ਼ੀ ਨਾਲ ਹੀ ਬਸ ਹੁੰਦਾ ਜੇ। ਹਾਂਜੀ, ਜੋ ਵੀ ਖੁਸ਼ੀ ਨਾਲ ਹੀ ਹੈ ਸਭ। ਹਾਂਜੀ, ਬਹੁਤ ਖੁਸ਼ੀ ਹੈ ਜੀ।
ਜੀ ਬਿਲਕੁਲ, ਭਾਈ ਹੈ, ਭਾਈ ਤੁਹਾਡਾ ਨਾਲ ਰਹਿੰਦੇ ਦੋਨੇ ਭਰਾ, ਇੱਕ ਪਾਸੇ ਉਧਰ ਤੇ ਇੱਕ ਪਾਸੇ ਦੂਸਰੇ ਪਾਸੇ, ਹੈ ਨਾ, ਬਾਹਾਂ ਹੋਣੇ ਭਾਈ।
ਜੀ ਜੀ ਬਿਲਕੁਲ ਭਾਜੀ, ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜਿਹੜੇ ਵੇਖ ਰਹੇ ਆ। ਦੂਸਰਾ, ਇਹ ਭਾਈ ਸਾਹਿਬ ਮੇਰੇ ਵੱਡੇ ਭਰਾ ਤੇ ਹੈ ਹੀ ਨੇ, ਮੇਰੇ ਨਾਲ ਨਾਲ ਪੂਰੇ ਸ਼ਹਿਰ ਦੇ ਤੇ ਹੁਣ ਜ਼ਿਲ੍ਹੇ ਦੇ ਨੇ ਔਰ ਪਿਓ ਨੇ। ਮਤਲਬ ਜਦੋਂ ਫਾਦਰ ਸਾਹਿਬ, ਮੈਂ 7 ਸਾਲਾਂ ਦਾ ਜਦੋਂ ਪਾਪਾ ਪੂਰੇ ਹੋਏ ਆ, ਪਰ ਭਰਾ ਨਾਲੋਂ ਵੱਧ ਪਿਓ ਦਾ ਮੇਰਾ ਦਰਜਾ ਕੀਤਾ ਇਹਨਾਂ ਨੇ। ਪਿਓ ਵਰਗੋਂ ਮਤਲਬ ਮੈਨੂੰ ਕੋਈ ਚੀਜ਼ ਦੀ ਲੋੜ ਨਹੀਂ ਆਉਣ ਦਿੱਤੀ। ਔਰ ਦੂਸਰਾ ਮੈਨੂੰ ਇੰਨਾ ਪਤਾ ਵਾ ਹੁਣ ਤੇ ਫਿਰ ਇਹ ਬਟਾਲੇ ਨੂੰ ਇੰਨਾ ਸਵਾਰਤਾ 2 ਸਾਲਾਂ 'ਚ ਤੇ 3 ਸਾਲਾਂ 'ਚ ਜ਼ਿਲ੍ਹਾ ਵੇਖਿਓ ਇੱਥੇ ਜਾਂਦਾ, ਤੇ ਜਿਨ੍ਹਾਂ ਨੇ ਬਾਕੀ ਵਿਰੋਧੀ ਨੇ ਉਹ ਤੇ ਭੁੱਲ ਹੀ ਜਾਣ ਹਾਂ ਵੀ ਬਾਅਦ 'ਚੋਂ ਅਧੀਆ ਮੈਦਾਨ 'ਚ ਆ ਸਕਦੇ ਨੇ। ਇੱਦਾਂ ਦਾ ਮੇਰਾ ਭਰਾ ਵਾ ਔਰ ਇੰਨਾ ਬਲਵਾਨ ਆ ਤੇ ਸਾਰਾ ਪਰਿਵਾਰ, ਸਾਰਾ ਸ਼ਹਿਰ ਬਟਾਲਾ ਨਾਲ ਆ।
ਬਿਲਕੁਲ, 28,000 ਦੇ ਕਰੀਬ ਅੱਗੇ ਸੀ ਜਦੋਂ MLA ਬਣੇ ਸੀ, ਉਸ ਵੇਲੇ ਜਿੱਤੇ ਸੀ, ਪਰ ਹੁਣ
ਹੁਣ ਜੀ ਵੋਟਾਂ ਵੀ ਬਹੁਤ ਹੋਣੀਆਂ ਨੇ ਕਿਉਂਕਿ ਬਟਾਲਾ ਸ਼ਹਿਰ ਬਹੁਤ ਖੁਸ਼ ਹੈ। ਪਹਿਲੀ ਵਾਰ ਇਤਿਹਾਸ ਦੇ ਵਿੱਚ ਸੀਟ ਆਈ ਹੈ ਬਟਾਲੇ ਦੇ ਵਿੱਚ ਔਰ 28,000 ਤੇ ਲੀਡ ਬਟਾਲੇ ਨੇ ਦਿੱਤੀ। ਇਸ ਵਾਰ ਸਾਨੂੰ ਇੰਨਾ ਲੋਕਾਂ ਤੇ ਵਿਸ਼ਵਾਸ ਆ, 28,000 ਨਾਲੋਂ ਵੱਧ ਲੀਡ ਆਏਗੀ ਬਟਾਲੇ ਦੇ ਵਿੱਚ ਔਰ ਜ਼ਿਲ੍ਹੇ ਤੇ ਬਹੁਤ ਵਾਧੇ 'ਚ ਹੀ ਪਾਵਾਂਗੇ।
ਜੀ ਬਿਲਕੁਲ, ਪਰਿਵਾਰ ਅੱਜ ਪੂਰਾ ਬੈਠਾ, ਕਿਤੇ ਨਾ ਕਿਤੇ ਮੌਕਾ ਜ਼ਰੂਰ ਸਾਨੂੰ ਵੀ ਮਿਲ ਗਿਆ ਅੱਜ ਪਰਿਵਾਰ ਨਾਲ ਗੱਲਬਾਤ ਕਰਨ ਦਾ। ਹਾਂਜੀ ਭਾਜੀ, ਜੀਜਾ ਜੀ ਤੁਸੀਂ ਵੀ ਉਹਨਾਂ ਦੇ ਹੈ ਨਾ ਲਾਡਲੇ ਜੀਜੇ ਹੁੰਦੇ ਨੇ, ਤੇ ਫਿਰ ਕਿੱਦਾਂ ਦੇ, ਫਿਰ ਤੁਹਾਡੇ ਵੱਲੋਂ ਕਿੱਦਾਂ ਦਾ ਪ੍ਰਚਾਰ ਕੀਤਾ ਜਾਂਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅਸੀਂ ਭਰਾ ਵਾਂ ਵੱਡੇ, ਕੋਈ ਸਾਡਾ ਜੀਜੇ ਸਾਲੇ ਵਾਲਾ ਰਿਸ਼ਤਾ ਨਹੀਂ ਆ, ਇਹ ਛੋਟਾ ਭਰਾ ਵਾ ਅਤੇ ਸਾਰੇ ਹੀ ਸਾਰਾ ਪਰਿਵਾਰ ਹੀ ਮਿਹਨਤ ਕਰਨ ਡੇ ਆ ਅਤੇ ਗੁਰੂ ਮਹਾਰਾਜ ਕਿਰਪਾ ਕਰੂਗਾ ਬਾਬਾ ਦੀਪ ਸਿੰਘ, ਅਤੇ ਅਸੀਂ ਚੜ੍ਹਦੀ ਕਲਾ 'ਚ ਅੱਗੇ ਵੀ ਰਹੇ ਹਾਂ ਅਤੇ ਅਗਾਂਹ ਵੀ ਰਹਾਂਗੇ, ਸਾਰੇ ਕਿਰਪਾ ਹੀ ਹੋਊਗੀ।
ਜੀ ਬਿਲਕੁਲ, ਇੱਕ ਲੰਬੇ ਸਮੇਂ ਬਾਅਦ ਇੱਕ ਵਾਰ ਫਿਰ ਪਰਿਵਾਰ ਨੂੰ ਇਕੱਠੇ ਬੈਠਣ ਦਾ ਮੌਕਾ ਮਿਲਿਆ, ਜਿਸ ਤੋਂ ਬਾਅਦ ਅੱਜ ਸਾਰਾ ਪਰਿਵਾਰ ਬੈਠਾ ਵਾ ਤੇ ਦੁਆਵਾਂ ਦੇ ਰਹੇ ਨੇ ਆਪਣੇ ਭਾਈ ਨੂੰ, ਆਪਣੇ ਭਰਾ ਨੂੰ, ਕਿ ਉਹਨਾਂ ਦਾ ਭਰਾ ਇੱਕ ਵੱਡੀ ਲੀਡ ਨਾਲ ਜਿੱਤ ਕੇ ਤਾਂ ਜਿੱਥੇ ਬਟਾਲੇ ਦੀ ਸੇਵਾ ਕਰਦੇ ਸੀ, ਉੱਥੇ ਹੁਣ ਪੂਰੇ ਜ਼ਿਲ੍ਹੇ ਦੀ ਸੇਵਾ ਕਰੇ। ਸਿਸਟਰ ਭੈਣਾਂ ਦਾ ਭਰਾ ਪਿਆਰ ਬੜਾ, ਜਿੱਦਾਂ ਉਹ ਭੈਣ ਹੀ ਭਾਵੁਕ ਹੋ ਗਈ ਸੀ।
ਇਹ ਸਾਡਾ ਭਰਾ ਨਹੀਂ, ਸਾਡਾ ਪਿਓ ਵਾ, ਕਿਉਂਕਿ ਡੈਡੀ ਤੋਂ ਬਾਅਦ ਤੁਹਾਨੂੰ ਪਤਾ ਕੋਈ ਇੱਦਾਂ ਦੇ ਭਰਾ ਹੁੰਦੇ ਜਿਹੜੇ ਆਪਣਾ ਪਰਿਵਾਰ ਸਾਂਭਦੇ। ਸਾਨੂੰ ਇਹਨਾਂ ਨੇ ਕਦੀ ਕਮੀ ਨਹੀਂ ਆਉਣ ਦਿੱਤੀ। ਅੱਜ ਵੀ ਅਗਰ ਕੋਈ ਚੀਜ਼ ਮੰਗੀ ਹੈ ਨਾ, ਪਿੱਠ ਨਹੀਂ ਦਿਖਾਉਂਦੇ। ਤਾਂ ਸੋ ਜੇ ਇਹਨਾਂ ਨੇ ਸਾਡਾ ਪਰਿਵਾਰ ਇੰਨਾ ਵਧੀਆ ਸਾਂਭਿਆ ਤੇ ਸਾਰਿਆਂ ਨੂੰ ਪਰਿਵਾਰ ਨੂੰ ਬਹੁਤ ਧਿਆਨ ਨਾਲ ਸਾਂਭਣਗੇ। ਮੈਨੂੰ ਇੰਨਾ ਯਕੀਨ ਆ, ਕਿਉਂਕਿ ਮੰਮੀ ਨੂੰ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਨਾ ਸਾਨੂੰ ਆਉਣ ਦਿੱਤੀ ਆ। ਅਤੇ ਜਦੋਂ ਭਾਜੀ ਅੱਜ ਪਬਲਿਕ ਦੀ ਸੇਵਾ 'ਚ ਲੱਗੇ ਆ ਨਾ, ਅਤੇ ਸਾਨੂੰ ਟਾਈਮ ਨਹੀਂ ਦੇ ਪਾਉਂਦੇ। ਅੱਜ ਤੁਹਾਡੇ ਸਾਹਮਣੇ ਆਪਾਂ ਮਿਲੇ ਆ, ਪਰ ਇਹ ਹੈ ਕਿ ਦਿਨ ਰਾਤ ਪੂਰੀ ਮਿਹਨਤ ਕਰਦੇ, ਰਾਤ ਨੂੰ 3 ਵਜੇ ਆਉਂਦੇ ਨੇ, ਸਵੇਰੇ 7 ਵਜੇ ਚੱਲ ਜਾਂਦੇ, ਅਤੇ ਸਾਨੂੰ ਆਪਣੇ ਮਨ ਭਰਦਾ ਸਾਡਾ ਕਿ ਇੰਨੀ ਮਿਹਨਤ ਕਰਦੇ ਨਾ ਸਾਡੇ ਭਾਜੀ। ਜਦੋਂ ਦੇ ਪਾਪਾ ਗਏ ਆ, ਅੱਜ ਤੱਕ ਮੈਂ ਭਾਜੀ ਨੂੰ ਬੈਠਿਆਂ ਨਹੀਂ ਦੇਖਿਆ। ਅਤੇ ਮੈਂ ਚਾਹੁੰਦੀ ਹਾਂ ਕਿ ਤਰੱਕੀਆਂ ਬਖਸ਼ਣ ਰੱਬ ਮੇਰੇ ਤਿੰਨਾਂ ਭਰਾਵਾਂ ਨੂੰ ਔਰ ਇਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ। ਔਰ ਵਿਸ਼ਵਾਸ ਵੀ ਹੈ ਸਾਡੇ ਲਈ ਤਾਂ ਜਿੱਤੇ ਜਿੱਤੇ ਆ।
ਲੋਕਾਂ ਦਾ ਤੇ ਪਤਾ ਵਾ ਪਿਆਰ ਬਹੁਤ ਆ, ਸਾਡੇ ਲਈ ਤੇ ਸਾਡਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗਾ।
ਮੈਮ, ਜਿਸ ਵੇਲੇ ਫਾਦਰ ਸਾਹਿਬ ਚਲੇ ਜਾਂਦੇ ਆ, ਹੈ ਨਾ, ਸਾਥ ਛੱਡ ਕੇ ਚਲੇ ਜਾਂਦੇ ਆ, ਭਾਈ ਸੀ ਵੱਡਾ, ਜ਼ਿੰਮੇਵਾਰੀਆਂ ਸਮਝੀਆਂ ਉਹਨਾਂ ਨੇ, ਉਹ ਸਮਾਂ ਜਦੋਂ ਕਿਤੇ ਯਾਦ ਆਉਂਦਾ, ਕਿਤੇ ਮਨ ਨੂੰ ਹੁੰਦਾ ਨਹੀਂ ਕਿ ਅੱਜ ਮੇਰੇ ਫਾਦਰ ਸਾਹਿਬ ਜ਼ਿੰਦੇ ਹੁੰਦੇ ਤੇ ਉਹ ਵੀ ਇਹ ਕੁਝ ਦੇਖਦੇ ਬ੍ਰਦਰ ਦਾ?
ਪਤਾ ਕੀ ਆ, ਮੈਂ ਜ਼ਿਆਦਾ ਗੱਲ ਤਾਂ ਨਹੀਂ ਕਰਨਾ ਚਾਹੁੰਦੀ। ਮੈਂ ਕਾਫੀ ਬਿਮਾਰ ਸੀ ਇੱਕ ਵਾਰੀ, ਤਾਂ ਕਹਿੰਦੇ ਆ ਨਾ ਕਿ ਜਦੋਂ ਬਾਪ ਸਿਰ ਤੋਂ ਚੱਲ ਜਾਂਦਾ ਤੇ ਸਾਰੇ ਸਾਥ ਛੱਡ ਜਾਂਦੇ ਨੇ, ਤੇ ਮੈਂ ਕਾਫੀ ਬਿਮਾਰ ਸੀ, ਸਾਹ ਨਹੀਂ ਆ ਰਿਹਾ, ਤਾਂ ਸਾਡੇ ਮਤਲਬ ਕਿ ਇੱਕਦਮ ਪਾਸਾ ਪਲਟ ਜਾਂਦਾ ਬਾਪ ਤੋਂ ਬਿਨਾਂ। ਤਾਂ ਮੈਂ ਡਾਕਟਰ ਕੋਲ ਜਾਣਾ ਸੀ ਤੇ ਮੈਂ ਆਪਣੇ ਕਜ਼ਨ ਆਏ ਸੀ ਮੇਰੇ, ਤੇ ਮੰਮਾ ਨੇ ਕਿਹਾ ਕਿ ਠੀਕ ਨਹੀਂ ਹੈ ਨਾ, ਡਾਕਟਰ ਕੋਲ ਲੈ ਕੇ ਜਾਣਾ, ਕਿਉਂਕਿ ਸਰੀਰ ਛੱਡ ਰਹੀ ਸੀ ਮੈਂ। ਤਾਂ ਉਹਨਾਂ ਨੇ ਦੇਖਿਆ ਕਿ ਇਹ ਸਰੀਰ ਛੱਡ ਰਹੀ ਹੈ ਤੇ ਗੱਡੀ 'ਚ ਕਿਉਂ ਬਿਠਾਉਣਾ, ਤੇ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਕਿਤੇ ਹੋਰ ਜਾਣਾ। ਤੇ ਮੰਮਾ ਜੀ ਨੇ ਫਿਰ ਰਕਸ਼ਾ ਕੀਤਾ, ਅਸੀਂ ਰਕਸ਼ੇ 'ਤੇ ਗਏ ਤੇ ਡਾਕਟਰ ਦੇ ਲਾਗੇ ਹੀ ਜਿੱਥੇ ਮੈਂ ਡਾਕਟਰ ਕੋਲ ਜਾਣਾ ਉੱਥੇ ਉਹਨਾਂ ਦੀ ਗੱਡੀ ਸੀ। ਮੇਰੇ ਵੀਰ ਨੂੰ ਪਤਾ ਲੱਗਾ ਕਿ ਮੇਰੀ ਭੈਣ ਨੂੰ ਇਹਨਾਂ ਨੇ ਗੱਡੀ 'ਚ ਨਹੀਂ ਬਿਠਾਇਆ। ਪਤਾ ਨਹੀਂ ਵਿਚਾਰੇ ਨੇ ਕਿੱਦਾਂ ਕਿੰਨੀ ਮਿਹਨਤ ਕਰਕੇ ਉਹਨਾਂ ਨੇ ਮੇਰੇ ਸਪੈਸ਼ਲ ਆਪਣੀ ਭੈਣ ਵਾਸਤੇ ਗੱਡੀ ਲਿਆਂਦੀ ਕਿ ਸਾਡੀ ਭੈਣ ਕਿਸੇ ਗੱਡੀ ਤੋਂ ਬਿਨਾਂ ਕਿਉਂ ਰਹਿ ਗਈ। ਤੁਸੀਂ ਆਪ ਸਿਆਣੇ ਹੋ ਕਿ ਜੇ ਆਪਣੀਆਂ ਭੈਣਾਂ ਆਪਣੀ ਮਾਂ ਨੂੰ ਇੰਨੀ ਇੱਜ਼ਤ, ਇੰਨਾ ਪਿਆਰ ਕਰਦੇ ਨੇ ਤੇ ਲੋਕਾਂ ਨੂੰ ਕਿੰਨਾ ਕਰਦੇ ਹੋਣਗੇ।